ਨਗਰੀ ਜੀਟੀ ਰੋਡ ਚਹੇੜੂ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ, punjab ਵੱਲੋਂ ਜੋ ਪਿਛਲੇ ਦਿਨੀ ਸੋਨੂ ਚੈਨਲ ਜੋ news ਚੌਵੀ ਹੈ, ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਔਰ ਉਹਨਾਂ ਦੀਆਂ ਜੋ ਜੀਵਨੀ ਹੈ ਜਾਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਆ, ਉਹਨੂੰ ਠੇਸ ਪਹੁੰਚਾਈ ਹੈ। ਇਹਦੇ ਰੋਸ ਦੇ ਵਿੱਚ ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮਲੇਵਾ ਸ਼ਰਧਾਲੂ ਸੰਗਤਾਂ ਨੇ ਪੂਰੀ ਦੁਨੀਆ ਵਿੱਚ ਬੈਠੀਆਂ ਨੇ ਔਰ ਉਹਨਾਂ ਨੇ ਇਹਦੇ ਪ੍ਰਤੀ ਬੜੀ ਗੰਭੀਰਤਾ ਦੇ ਨਾਲ ਨੋਟਿਸ ਲਿਆ ਔਰ ਜੋ ਧਾਰਮਿਕ ਭਾਵਨਾਵਾਂ ਸੀ ਉਹਨੂੰ ਠੇਸ ਪਹੁੰਚੀ ਹੈ। ਅੱਜ ਅਸੀਂ ਮਜਬੂਰਨ ਹੋ ਕੇ ਇਹ ਪ੍ਰੈਸ ਕਾਨਫਰੰਸ ਬੁਲਾਈ ਆ। ਤੁਸੀਂ ਸਾਰਾ ਮੀਡੀਆ ਆਇਆ, ਅਸੀਂ ਮੀਡੀਆ ਦਾ ਸਤਿਕਾਰ ਕਰਦੇ ਵੀ ਜਿਹੜੀ ਕਲਮ ਆ ਉਹ ਸੁਚੱਜੇ ਢੰਗ ਨਾਲ ਚੱਲਣੀ ਚਾਹੀਦੀ ਹੈ ਔਰ ਸਤਿਗੁਰਾਂ ਦੇ ਮਿਸ਼ਨ ਦੇ ਪ੍ਰਤੀ ਵਧੀਆ ਔਰ ਸੁਚੱਜੇ ਢੰਗ ਦੇ ਨਾਲ ਇਹਦਾ ਸਦ ਉਪਯੋਗ ਹੋਣਾ ਚਾਹੀਦਾ। ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਆ ਔਰ ਜਿੰਨੇ ਵੀ ਗ੍ਰੰਥ ਹੈ ਔਰ ਜਿੰਨੇ ਵੀ ਰਹਿਬਰ ਨੇ, ਮਹਾਨ ਮਹਾਂਪੁਰਸ਼ ਹੈ, ਉਹ ਸਾਰੇ ਆਦਰਨੀय ਔਰ ਸਨਮਾਨਯੋਗ ਹੈ। ਲੇਕਿਨ ਮਹਾਨ ਗੁਰੂਆਂ ਤੇ ਇਹੋ ਜਿਹੀ ਸ਼ਬਦਾਵਲੀ ਵਰਤਣੀ ਜਾਂ ਇਹੋ ਜਿਹਾ ਟੀਕਾ ਟਿੱਪਣੀ ਕਰਨੀ ਇਹ ਅੱਛੀ ਗੱਲ ਨਹੀਂ। ਅਸੀਂ ਰਵਿਦਾਸੀਆ ਕਮਿਊਨਿਟੀ ਦੇ ਨਾਲ ਸਮੁੱਚਾ ਦਲਿਤ ਭਾਈਚਾਰਾ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਪਿਛਲੇ ਦਿਨੀ ਇਸ ਪ੍ਰਤੀ ਪ੍ਰਦਰਸ਼ਨ ਹੋਇਆ ਵੱਖ-ਵੱਖ ਥਾਵਾਂ ਤੇ, ਜੋ ਚੈਨਲ ਦੇ ਮਾਲਕ ਨੇ ਉਹਨਾਂ ਦੇ ਪ੍ਰਤੀ ਜਿਹੜੇ ਹੈਗੇ ਆ ਐਫ ਆਈ ਆਰ ਦਰਜ ਹੋਈ ਹੈ, ਪਰ ਬਣਦੀ ਕਾਰਵਾਈ ਜਾਂ ਢੁਕਵੀਂ ਕਾਰਵਾਈ ਨਹੀਂ ਹੋਈ। ਮੈਂ ਉਹ ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਸੁਣਾਉਂਦਾ। ਚੈਨਲ news ਚੌਵੀ ਦੇ ਮਾਲਕ ਅਤੇ ਮੈਨੇਜਰ ਡਾਇਰੈਕਟਰ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਮੰਗਲਵਾਰ ਤੱਕ ਗ੍ਰਿਫਤਾਰੀ ਨਾ ਹੋਈ ਤਾਂ ਬੁੱਧਵਾਰ ਨੂੰ ਹੋਣਗੇ ਜ਼ੋਰਦਾਰ ਪ੍ਰਦਰਸ਼ਨ, ਜਿਹਦਾ ਜ਼ਿੰਮੇਵਾਰ punjab ਸਰਕਾਰ ਅਤੇ ਪ੍ਰਸ਼ਾਸਨ ਹੋਏਗਾ। ਅੱਜ ਤੇਰਾਂ ਸਤੰਬਰ ਡੇਰਾ ਸੰਤ ਬਾਬਾ ਪੂਰਨ ਨਾਥ ਜੀ ਦਾਸ ਕ੍ਰਿਸ਼ਨ ਨਾਥ ਅੱਜ jalandhar ਵਿਖੇ ਪ੍ਰੈਸ ਕਾਨਫਰੰਸ ਦੁਆਰਾ ਅਸੀਂ ਆਖ ਰਹੇ ਹਾਂ ਕਿ ਸਰਕਾਰ ਵੱਲੋਂ ਹਾਲੇ ਤੱਕ ਚੈਨਲ news ਦੇ ਚੌਵੀ ਦੇ ਮਾਲਕ ਅਤੇ ਮੈਨੇਜਿੰਗ ਡਾਇਰੈਕਟਰ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, ਜਦੋਂ ਕਿ ਉਹਨਾਂ ਵਿਰੁੱਧ ਗੁਰੂ ਰਵਿਦਾਸ ਜੀ ਮਹਾਰਾਜ ਦਾ ਅਪਮਾਨ ਕਰਨ ਅਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਂਦੇ ਹੋਏ ਦੰਗੇ ਕਰਵਾਉਣ ਦੇ ਵੱਖ-ਵੱਖ ਥਾਣਿਆਂ ਦੇ ਅੰਦਰ ਦੋ ਸੌ ਪਚਾਨਵੇਂ ਏ ਅਤੇ ਇੱਕ ਸੌ ਤਰਵੰਜਾ ਦੇ ਧਾਰਾ ਹੇਠ ਕੇਸ ਦਰਜ ਕੀਤੇ ਗਏ ਹਨ ਔਰ ਮਸਲਾ ਕੇਸ ਦਰਜ ਦਰਜ ਕਰਨ ਦੇ ਨਾਲ ਨਹੀਂ ਹੋਇਆ, ਸਗੋਂ ਗ੍ਰਿਫਤਾਰੀ ਜ਼ਰੂਰੀ ਹੈ। ਤੋ ਦਾਸ ਆਖ ਰਿਹਾ ਕਿ ਜੇਕਰ ਮੰਗਲਵਾਰ ਨੂੰ ਭਾਵ ਸਤਾਰਾਂ ਸਤੰਬਰ ਤੱਕ ਚੈਨਲ ਦੇ ਮਾਲਕ ਅਤੇ ਐਡੀਟਰ ਦੀ ਗ੍ਰਿਫਤਾਰੀ ਨਾ ਹੋਈ ਤਾਂ ਬੁੱਧਵਾਰ ਨੂੰ ਮਿਤੀ ਅਠਾਰਾਂ ਸਤੰਬਰ ਨੂੰ punjab ਭਰ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾਊਗਾ। ਔਰ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਸਾਰੀਆਂ ਸੰਗਤਾਂ ਨੂੰ ਜੋ ਦੇਸ਼ ਅਤੇ ਵਿਦੇਸ਼ ਵਸ ਰਹੀਆਂ ਨੇ, ਉਹਨਾਂ ਨੂੰ ਪੁਰਜ਼ੋਰ ਸਾਡੇ ਵੱਲੋਂ ਅਪੀਲ ਹੈ ਕਿ ਉਹ ਇਸ ਸਮੇਂ ਕੌਮ ਦਾ ਸਾਥ ਦੇਣ ਅਤੇ ਸੰਘਰਸ਼ ਲਈ ਤਿਆਰ ਬਰ ਤਿਆਰ ਰਹਿਣ। ਦਾਸ ਇਹ ਵੀ ਆਖ ਰਿਹਾ ਕਿ ਸਰਕਾਰ ਵੱਲੋਂ ਇਸ ਸੰਬੰਧੀ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ ਔਰ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਚੈਨਲ ਦੇ ਮਾਲਕ ਅਤੇ ਮੈਨੇਜਰ ਐਡੀਟਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਪੁਲਿਸ ਪਾਰਟੀਆਂ ਨੂੰ ਰਵਾਨਾ ਕਰਦੀ, ਪਰ ਸਰਕਾਰ ਨੇ ਅਜਿਹਾ ਨਾ ਕਰਕੇ ਇੱਕ ਪੱਖਪਾਤੀ ਰਵੱਈਏ ਦਾ ਸਬੂਤ ਦਿੱਤਾ। ਤੇ ਦਾਸ ਇਹ ਵੀ ਆਖ ਰਿਹਾ ਕਿ ਇਸ ਸਮੇਂ ਪੂਰੇ ਸੰਤ ਸਮਾਜ ਨੂੰ ਰਵਿਦਾਸੀਆ ਕੌਮ ਦੇ ਨਾਲ ਖੜਨਾ ਚਾਹੀਦਾ ਅਤੇ ਇਕੱਠੇ ਹੋਣਾ ਚਾਹੀਦਾ ਹੈ। ਤੇ ਇਹ ਅੱਜ ਸਾਡਾ ਮਕਸਦ ਇਹੀ ਹੈ ਤੁਹਾਨੂੰ ਸਾਰਿਆਂ ਨੂੰ ਯਾਦ ਕਰਨ ਦਾ, ਬਈ ਧਰਮ ਜਿੰਨੇ ਆ ਉਹ ਸਾਰੇ ਆਦਰਨੀय ਔਰ ਸਨਮਾਨਯੋਗ ਹੈ, ਜਿੰਨੇ ਵੀ ਗ੍ਰੰਥ ਹੈ ਸਾਰੇ ਆਦਰਨੀय ਔਰ ਸਨਮਾਨਯੋਗ ਹੈ, ਔਰ ਜਿੰਨੇ ਵੀ ਮਹਾਨ ਮਹਾਂਪੁਰਸ਼ ਹੈ ਉਹ ਸਾਰੇ ਆਦਰਨੀय ਸਨਮਾਨਯੋਗ ਹੈ। ਔਰ ਕਿਸੇ ਵੀ ਰਹਿਬਰ ਨੂੰ, ਕਿਸੇ ਵੀ ਗੁਰੂ ਦੀ ਕੋਈ ਵੀ ਇਦਾਂ ਦੀ ਘਿਨਾਉਣੀ ਹਰਕਤ ਨਹੀਂ ਕਰਨੀ ਚਾਹੀਦੀ। ਰਵਿਦਾਸੀਆ ਕਮਿਊਨਿਟੀ, ਰਵਿਦਾਸੀਆ ਭਾਈਚਾਰਾ, ਪੂਰਾ ਦਲਿਤ ਸਮਾਜ ਕਿ ਉਹਨਾਂ ਨੂੰ ਭਾਵਨਾਵਾਂ ਜਿਹੜੀਆਂ ਠੇਸ ਪਹੁੰਚੀ ਹੈ, ਤਾਂ ਮੈਂ ਅਪੀਲ ਕਰਦਾ ਬਈ ਤੁਸੀਂ ਸਾਡਾ ਸਾਥ ਦਿਓ, ਅਸੀਂ ਮਾਲਕ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਗ੍ਰਿਫਤਾਰ ਕਰਾਉਣ ਦੇ ਵਿੱਚ ਆਪਣੀ ਕਾਮਯਾਬੀ ਹਾਸਲ ਕਰਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤ।